ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਫੈਸਲਾ ਕੀ ਕਸੂਰ ਰਾਜ ਤੋਂ ਬਾਅਦ ਰਾਜ ਤੇ ਲੋਗੇ ਸਾਡੇ ਸਾਡੇ ਸੂਬੇ ਦਿੱਲੀ ਵੱਲ ਚੱਲਣਗੇ ਕਿਉਂਕਿ ਦੇਖੋ ਅੱਜ ਤੋਂ ਦਿੱਲੀ ਪਹੁੰਚਿਆ ਨਹੀਂ ਜਾ ਸਕਦਾ ਮੰਨ ਲਓ ਕੋਈ ਮਤ ਪ੍ਰਦੇਸ਼ ਤੋਂ ਚੱਲਦਾ ਤੋਂ ਸਰਕਾਰ ਦਾ ਚਿਹਰਾ ਨੰਗਾ ਕਰਨ ਦੇ ਜਮੇ ਧਾਰਾ 144 ਜੜੀ ਆ ਉਹ ਜੰਤਰ ਮੱਥੇ ਲਾਤੀਆ ਦਿੱਲੀ ਚਲਾਤੀਆਂ ਸਾਰੇ ਕਹਿੰਦੇ ਨਾਕੇ ਪੁਕਤਾ ਕਰਦੇ ਦੀ ਸਰਕਾਰ ਤੇ ਚੁਣੀ ਹੋਈ ਸਰਕਾਰ ਵਾਲਿਆ ਕੋਈ ਚਮੂਰੀ ਸਰਕਾਰ ਵਾਲਾ ਵਿਹਾਰ ਨਹੀਂ ਕਰ ਰਹੀ। ਦੋਆਪੁਰਮਾ ਵੱਲੋਂ ਜਿਹੜੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਮੋਰਚੇ ਚੱਲ ਰਹੇ ਉਹਨਾਂ ਨੂੰ 23 ਸਵਾ ਦਿਨ ਹੋ ਚੁੱਕਾ ਵਾ। ਚੜ੍ਹਦੀ ਕਲਾ 'ਚ ਮੋਰਚੇ ਚੱਲ ਰਹੇ ਹਨ। ਜਿਹੜਾ ਅੱਜ ਅਸੀਂ ਵੱਖ-ਵੱਖ ਰਾਜਾਂ ਤੋਂ ਦਿੱਲੀ ਕੂਚ ਦਾ ਫੈਸਲਾ ਕੀਤਾ ਸੀ ਰਾਜ ਤੋਂ ਬਾਅਦ ਅੱਜ ਤੇ ਇਹਨਾਂ ਅੱਗੇ ਸਾਡੇ ਸਾਡੇ ਸੂਬੇ ਦਿੱਲੀ ਵੱਲੋਂ ਚੱਲਣਗੇ। ਕਿਉਂਕਿ ਦੇਖੋ ਅੱਜ ਦਿੱਲੀ ਪਹੁੰਚਿਆ ਨਹੀਂ ਜਾ ਸਕਦਾ ਮੰਨ ਲਓ ਕੋਈ ਮੱਧ ਪ੍ਰਦੇਸ਼ ਤੋਂ ਚੱਲਦਾ ਕੋਈ ਥੋੜਾ ਬਿਹਾਰ ਤੋਂ ਚੱਲਦਾ ਅੱਜ ਤਾਂ ਪਹੁੰਚੇਗਾ ਸਾਊਥ ਇੰਡੀਆ ਵਾਲੇ ਤਾਂ 3 ਦਿਨ ਬਾਅਦ ਪਹੁੰਚ ਸਕਦੇ ਆ ਰਾਜਸਥਾਨ ਵਾਲੇ ਯੂਨੀਫਾਰਮ ਸੰਗ ਦੇ ਜਿਹੜਾ ਪੈਦਲ ਚੱਲੂਗਾ ਤੇ ਉਹ ਵੀ ਲੇਟ ਆਉ ਤੇ ਸਾਰੀ ਤਸਵੀਰ 7 8 9 10 ਤੱਕ ਕਲੀਅਰ ਹੋ ਤੋ ਸਰਕਾਰ ਦਾ ਜਿਹੜਾ ਨੰਗਾ ਕਰਾਂਗੇ ਜਿਵੇਂ ਧਾਰਾ 144 ਜੜੀਆ ਉਹ ਜੰਤਰ ਮੰਤਰ ਤੇ ਲਾਤੀਆ ਦਿੱਲੀ ਚ ਲਾਤੀਆ ਸਾਰੇ ਕਹਿੰਦੇ ਨਾਕੇ ਪੁਖਤਾ ਕਰਤੇ ਆ ਰੇਲ ਤੋਂ ਉੱਤਰ ਲਗਾ ਤੇ ਫਿਰ ਇਹ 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 ਚਿਹਰਾ ਨੰਗਾ ਨਾ ਹੋਇਆ ਵੀ ਕਹਿੰਦੇ ਸੀ ਵੀ ਟਰੈਕਟਰ ਟਾਲੀਆਂ ਛੱਡ ਕੇ ਤੁਸੀਂ ਦੇਸ਼ ਦੀ ਰਾਜਤਨੀ ਚਾਹਤੋ ਇਹਦਾ ਮਤਲਬ ਫੈਸਲਾ ਕਰ ਲਿਆ ਕੇਂਦਰ ਨੇ ਅਜੇ ਕਿਸਾਨ ਕਦੋਂ ਪਹੁੰਚਦੇ ਤਾਂ ਪਤਾ ਲੱਗੂ ਵੀ ਅਸੀਂ ਕਿਸੇ ਵੀ ਹਾਲਤ ਵਿੱਚ ਦੇਸ਼ ਦੀ ਰਾਜਤਨੀ ਵਿੱਚ ਕਿਸਾਨਾਂ ਨੂੰ ਵੜ ਨਹੀਂ ਦੇਣਾ ਇਹ ਪੂਰੀ ਦੁਨੀਆਰ ਦੇਖੇ ਵੀ ਮੋਦੀ ਸਰਕਾਰ ਕੇ ਚੁਣੀ ਹੋਈ ਸਰਕਾਰ ਵਾਲਿਆ ਕੋਈ ਜਮਹੂਰੀ ਸਰਕਾਰ ਵਾਲਾ ਵਿਹਾਰ ਨਹੀਂ ਕਰ ਰਹੀ ਕਿ ਜਦੋਂ ਮੈਂ ਡਿਕਟੇਟ ਕਰੀ ਦਿਆ ਵੀ ਦੇਸ਼ ਦੇ ਲੋਕਾਂ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਨਹੀਂ ਦੇਣਾ ਪਹਿਲਾਂ ਇਹਨਾਂ ਨੂੰ ਸਾਡੇ ਟਰਾਲੀਆਂ ਤੇ ਟੈਂਕ ਟ੍ਰੈਕਟਰ ਟੈਂਕ ਕਰਕੇ ਲੱਗਦੇ ਸੀ ਕੱਲ ਹੀ ਪਤਾ ਨੂੰ ਮੋਰਚੀ ਵਰਗੀ ਲੱਗਦੀ ਸੀ ਇੱਕ ਤਾਂ ਛੱਡਤਾ ਹੁਣ ਸਾਡੇ ਜਿਹੜੇ ਕਿਸਾਨ ਪਹੁੰਚ ਰਹੇ ਇਹਨਾਂ ਨੂੰ ਕੀ ਲੱਗਦੇ ਆ ਸਾਨੂੰ ਕੇਂਦਰ ਦੱਸੇ ਵੀ ਦਿੱਲੀ ਚਾਰਚਬਰੀ ਬੈਰੀਕੇਡਿੰਗ ਕਿਉਂ ਆ ਸਰਕਾਰ ਜੇ ਤੁਸੀਂ ਖੋਲ ਦਿਓ ਸਾਰੀ ਦਿੱਲੀ ਹੁਣ ਜਦੋਂ ਅਸੀਂ ਫੈਸਲਾ ਕਰ ਲਿਆ ਵੀ ਅਸੀਂ ਦਾ ਸ਼ੰਭੂ ਬਾਟਰ ਤੇ ਖਨੌਰੀ ਤੇ ਬਾਰਡਰਾਂ ਤੇ ਬਹਿਣਾ ਅਜੇ ਤੱਕ ਤੁਸੀਂ ਰਾਹ ਨਹੀਂ ਖੋਲਦੇ ਫਿਰ ਦਿੱਲੀ ਦੇ ਵਪਾਰੀਆਂ ਨੂੰ ਦਿੱਲੀਆ ਦੇ ਲੋਕਾਂ ਨੂੰ ਕਿਉਂ ਤੰਗ ਕਰਦੇਗੇ ਹਰਿਆਣਾ ਵਿੱਚ ਜਿਹੜੀ 70000 ਫੋਰਸ ਲਾਈ ਹੋਈ ਹੈ ਹਜ਼ਾਰ ਦਸੈਨਿਕ ਫੋਰਸ ਹਰਿਆਣੇ ਨੂੰ ਕੋ ਤੰਗ ਕੀਤਾ ਜਿਹੜੇ ਸਾਡੇ ਬਾਰਡਰ 23 ਦਿਨ ਹੋ ਗਏ 5 ਦਿਨ 28 ਦਿਨਾਂ ਦੇ ਬੰਦ ਨੇ ਸਾਡੇ ਪੰਜਾਬ ਦਾ ਘਾਟਾ ਵਪਾਰੀਆਂ ਦਾ ਘਾਟਾ ਸਾਡੀ ਆਰਥਿਕਤਾ ਦਾ ਘਾਟਾ ਸਾਰਾ ਕੇਂਦਰ ਨੂੰ ਭਰਨਾ ਚਾਹੀਦਾ ਇਹ ਕਿਉਂ ਬੰਦ ਕੀਤਾ ਤਾਂ ਕੇਂਦਰ ਜਵਾਬ ਦੇਵੇ ਕੇਂਦਰ ਮੰਗਾਂ ਮੰਨਣ ਵਾਸਤੇ ਸੀਰੀਅਸ ਨਹੀਂ ਹੈਗਾ ਕੇਂਦਰ ਸਾਨੂੰ ਵੰਗਾਰ ਰਿਹਾ ਕਿ ਤੁਸੀਂ ਲੰਮਾ ਮੋਰਚਾ ਚਲਾਓ ਫਿਰ ਮਰਦਾ ਕੀ ਨਹੀਂ ਕਰਦਾ ਉਦੋਂ ਤੱਕ ਮੋਰਟਾ ਤਲਾ ਮੰਗ ਜਨਾਚਰ ਮੰਗਾ ਪੂਰੀਆਂ ਨਹੀਂ ਹੋ ਜਾਂਦੀਆਂ